ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ। ਜਿਹੜੇ ਵੀ ਸਾਡੇ YouTube channel ਅਤੇ Facebook page ਤੇ ਨਵੇਂ ਆਏ ਹਨ, ਉਹ ਸਾਡੇ YouTube channel subscribe ਜ਼ਰੂਰ ਕਰ ਲੈਣ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ। ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਸਕਣ। ਤਾਂ ਪਹਿਲਾਂ ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਦੇ ਹੋਏ ਅਤੇ ਬੰਦ ਪਾਸਾ ਉੱਪਰ ਰੱਖਦੇ ਹੋਏ ਲੜ ਨੂੰ ਇੱਕ ਵਾਰ ਅੰਦਰ ਵੱਲ ਨੂੰ ਮੋੜ ਕੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਆਪਾਂ ਲਗਾ ਦੇਣਾ ਹੈ। ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਕਿ ਆਪਾਂ, ਜੇਕਰ ਤੁਹਾਡਾ ਪਹਿਲੇ ਲੜ ਦੇ ਵਿੱਚ ਡੁੰਗ ਪੈ ਜਾਂਦਾ, ਤੁਸੀਂ ਕੱਪੜਾ ਵੀ ਪਾ ਸਕਦੇ ਹੋ ਆਪਣੇ ਡੁੰਗ ਨੂੰ ਕਵਰ ਕਰਨ ਲਈ। ਚੰਗੀ ਤਰ੍ਹਾਂ ਲੜ ਨੂੰ ਆਪਾਂ ਸਾਫ਼ ਕਰਕੇ ਲਗਾ ਦੇਣਾ ਹੈ। ਉਸ ਦੇ ਉੱਤੇ ਹੱਥ ਫੇਰ ਕੇ ਇੱਕ ਵਾਰ ਲੜ ਫੋਲਡ ਕਰਨ ਦਾ ਇਹ ਫਾਇਦਾ ਹੁੰਦਾ ਕਿ ਆਪਣਾ ਜਿਹੜਾ ਕਿ ਲੜ ਮੋਟਾ ਹੋ ਜਾਂਦਾ ਹੈ ਅਤੇ ਲੜ ਸਫਾਈ ਦੇ ਵਿੱਚ ਵੀ ਆ ਜਾਂਦਾ ਹੈ ਅਤੇ ਲੜ ਜਿਹੜਾ ਕਿ ਆਪਣਾ ਖਿਸਕਦਾ ਵੀ ਨਹੀਂ। ਦੂਜਾ ਲੜ ਆਪਾਂ ਪਿੱਛੋਂ ਦੱਬ ਕੇ ਜਿਹੜਾ ਆਪਾਂ ਪਹਿਲਾਂ ਲਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਉੱਪਰ ਲਗਾਉਣਾ ਹੈ। ਉੱਪਰ ਲਗਾਉਣ ਤੋਂ ਬਾਅਦ ਚੰਗੀ ਤਰ੍ਹਾਂ ਇੱਕ ਵਾਰ ਉਂਗਲੀ ਦੇ ਅੰਗੂਠੇ ਨਾਲ ਮੋੜ ਕੇ ਚੰਗੀ ਤਰ੍ਹਾਂ ਲੜ ਨੂੰ ਚੌੜਾ ਕਰਕੇ ਆਪਾਂ ਲੜ ਨੂੰ ਥੋੜ੍ਹਾ ਜਿਹਾ ਚੌੜਾ ਕਰਕੇ ਦੁਬਾਰਾ ਮੋੜਨਾ ਹੈ। ਆਪਾਂ ਦੁਬਾਰਾ ਮੋੜਨ ਦਾ ਇਹ ਫਾਇਦਾ ਹੁੰਦਾ ਕਿ ਆਪਣਾ ਜਿਹੜਾ ਕਿ ਲੜ ਮੋਟਾ ਵੀ ਹੋ ਜਾਂਦਾ ਹੈ ਅਤੇ ਉਸਦੇ ਵਿੱਚ ਵੱਧ ਤੋਂ ਵੱਧ ਸਫਾਈ ਵੀ ਆ ਜਾਂਦੀ ਹੈ ਅਤੇ ਆਪਣਾ ਲੜ ਖਿਸਕਦਾ ਵੀ ਨਹੀਂ। ਚੰਗੀ ਤਰ੍ਹਾਂ ਉਸਦੇ ਵਿੱਚ ਬਾਜ ਫੇਰ ਕੇ ਆਪਾਂ ਲੜ ਨੂੰ ਪੂਰੀ ਸਫਾਈ ਦੇ ਵਿੱਚ ਲਗਾ ਦੇਣਾ ਹੈ। ਜਦੋਂ ਵੀ ਆਪਾਂ ਆਪਣੇ ਪੇਚਾਂ ਦੇ ਵਿੱਚ ਬਾਜ ਫੇਰਨਾ, ਆਪਾਂ ਇਹ ਆਪਣਾ ਇਹ ਧਿਆਨ ਜ਼ਰੂਰ ਰੱਖਣਾ ਕਿ ਆਪਣੇ ਜਿਹੜੇ ਕਿ ਲੜਾਂ ਦਾ ਫਾਸਲਾ ਵੱਧ ਘੱਟ ਨਾ ਹੋਵੇ, ਸਾਰੇ ਲੜਾਂ ਦਾ ਫਾਸਲਾ ਬਰਾਬਰ ਹੋਵੇ ਅਤੇ ਸਫਾਈ ਆਪਾਂ ਬੈਕ ਤੱਕ, ਜਿੱਥੋਂ ਆਪਾਂ ਲੜ ਮੋੜਦੇ ਹਾਂ ਨੋਕ ਤੋਂ ਲੈ ਕੇ ਪਿੱਛੇ ਤੱਕ, ਆਪਾਂ ਚੰਗੀ ਤਰ੍ਹਾਂ ਬਾਜ ਨਾਲ ਆਪਣੇ ਪੇਚਾਂ ਦੀ ਵੱਧ ਤੋਂ ਵੱਧ ਸਫਾਈ ਕਰਨੀ ਹੈ। ਅਤੇ ਤੀਜਾ ਲੜ ਵੀ ਉਸੇ ਤਰ੍ਹਾਂ ਪਿੱਛੋਂ ਦੱਬ ਕੇ ਜਿੱਥੋਂ ਆਪਾਂ ਪਹਿਲਾਂ ਲੜ ਲਾਇਆ ਸੀ ਉੱਪਰੋਂ, ਉਹ ਤੋਂ ਥੋੜ੍ਹਾ ਥੱਲੇ ਲਗਾਉਣਾ ਹੈ। ਲੜ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਚੌੜਾ ਕਰਕੇ, ਜੇਕਰ ਤੁਹਾਡਾ ਲੜ ਇੱਕ ਵਾਰ ਮੋੜੇ 'ਤੇ ਚੰਗੀ ਤਰ੍ਹਾਂ ਸਾਫ਼ ਆ ਜਾਂਦਾ ਫਿਰ ਤਾਂ ਸਹੀ, ਫਿਰ ਤਾਂ ਠੀਕ ਗੱਲ ਹੈ। ਜੇਕਰ ਤੁਹਾਡਾ ਲੜ ਇੱਕ ਵਾਰ ਮੋੜੇ 'ਤੇ ਨਹੀਂ ਸਾਫ਼ ਆਉਂਦਾ, ਉਹਦੇ ਵਿੱਚ ਵਲ ਰਹਿ ਜਾਂਦੇ, ਤੁਸੀਂ ਲੜ ਨੂੰ ਚੌੜਾ ਕਰਕੇ ਦੁਬਾਰਾ ਇੱਕ ਵਾਰ ਮੋੜਨਾ ਹੈ। ਇਹ ਤੁਹਾਨੂੰ ਪਤਾ ਹੀ ਹੈ। ਇਸ ਦਾ ਫਾਇਦਾ ਤੁਹਾਨੂੰ ਇਹ ਹੁੰਦਾ ਹੈ ਕਿ ਲੜ ਦੇ ਵਿੱਚ ਵੱਧ ਤੋਂ ਵੱਧ ਸਫਾਈ ਵੀ ਆ ਜਾਂਦੀ ਹੈ ਅਤੇ ਲੜ ਮੋਟਾ ਵੀ ਹੋ ਜਾਂਦਾ ਹੈ। ਚੰਗੀ ਤਰ੍ਹਾਂ ਲੜ ਨੂੰ ਦੱਬ ਕੇ ਆਪਾਂ ਲੜ ਨੂੰ ਲਗਾ ਦੇਣਾ ਹੈ। ਦੱਬ ਕੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਲਗਾ ਦੇਣਾ ਹੈ। ਅਤੇ ਜਦੋਂ ਵੀ ਆਪਾਂ ਬਾਜ ਫੇਰਨਾ ਹੈ, ਬਾਜ ਆਪਾਂ ਨੋਕ ਵਾਲੀ ਸਾਈਡ ਤੋਂ ਫੇਰਨਾ ਹੈ। ਚੰਗੀ ਤਰ੍ਹਾਂ ਲੜ ਨੂੰ ਦੱਬ ਕੇ ਤੁਸੀਂ ਆਪਣੇ ਬਾਜ ਨਾਲ ਆਪਣੇ ਜਿਹੜੇ ਕਿ ਪੇਚਾਂ ਦੀ ਮੋਟਾਈ ਮੋਟੀ ਵੀ ਕਰ ਸਕਦੇ ਹੋ, ਪੇਚਾਂ ਨੂੰ ਮੋਟਾ ਵੀ ਕਰ ਸਕਦੇ ਹੋ, ਮੋਟਾ ਪਤਲਾ ਬਾਜ ਦੀ ਮਦਦ ਨਾਲ। ਅਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਦਸਤਾਰ ਕਿਹੋ ਜਿਹੀ ਲੱਗੀ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਜਿਹੜਾ ਕਿ ਸਾਨੂੰ ਬਹੁਤ ਮੋਟੀਵੇਸ਼ਨ ਮਿਲਦਾ ਹੈ।
ਤੁਹਾਡੇ ਇੱਕ ਸ਼ੇਅਰ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦਾ ਹੈ ਅਤੇ ਸਾਡੇ ਸਾਰੇ ਵੀਰ ਜਿਹੜੇ ਕਿ ਬਹੁਤ ਹੀ ਸੋਹਣੀਆਂ ਸੋਹਣੀਆਂ ਜਿਹੜੀਆਂ ਕਿ ਨੇ ਦਸਤਾਰਾਂ ਸਜਾਉਂਦੇ ਨੇ। ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੀਆਂ ਦਸਤਾਰਾਂ ਦੀਆਂ, ਗੋਲ ਦਸਤਾਰਾਂ ਦੀਆਂ, ਹੋਰ ਨਵੇਂ ਸਟਾਈਲ ਦੀਆਂ ਦਸਤਾਰਾਂ ਦੀਆਂ ਅਤੇ ਦਮਾਲੇ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਨਵੀਆਂ ਸਟਾਈਲ ਦੀਆਂ ਦਸਤਾਰਾਂ ਦੀਆਂ, ਗੋਲ ਦਸਤਾਰਾਂ ਦੀਆਂ, ਦਮਾਲੇ ਦੀਆਂ ਵੀਡੀਓ ਲੈ ਕੇ ਰੋਜ਼ ਆਪਣੇ ਫੇਸਬੁੱਕ ਪੇਜ ਅਤੇ YouTube channel 'ਤੇ ਹਾਜ਼ਰ ਹੁੰਦੇ ਹਾਂ, ਰੋਜ਼ ਨਵੇਂ ਨਵੇਂ ਤਰ੍ਹਾਂ ਦੀਆਂ ਦਸਤਾਰਾਂ ਦੀਆਂ ਵੀਡੀਓ ਲੈ ਕੇ। ਅਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ, ਕਿਉਂਕਿ ਜਿਹੜੇ ਵੀਰਾਂ ਨੂੰ ਆਪਣੀ ਪਟਿਆਲਾ ਸ਼ਾਹੀ ਦਸਤਾਰ ਸਿਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਪੱਗ ਦਾ, ਆਪਣੀ ਜਿਹੜੀ ਕਿ ਪ੍ਰੋਬਲਮ ਦਾ ਸੋਲਿਊਸ਼ਨ ਕਰ ਸਕਣ। ਅਤੇ ਜਿਹੜਾ ਕਿ ਆਪਾਂ ਪੰਜਵਾਂ ਲੜ ਪਿੱਛੋਂ ਦੱਬ ਕੇ ਉਸੇ ਤਰ੍ਹਾਂ ਆਪਾਂ ਜਦੋਂ ਵੀ ਲੜ ਲਗਾਉਣੇ, ਆਪਾਂ ਪੂਣੀ ਦਾ ਮੋਟਾ ਪਾਸਾ ਉੱਪਰ ਰੱਖਣਾ ਅਤੇ ਪਤਲਾ ਪਾਸਾ ਥੱਲੇ ਰੱਖਣਾ ਹੈ। ਕਦੇ ਵੀ ਆਪਾਂ ਜਿਹੜਾ ਕਿ ਆਪਣਾ ਮੋਟਾ ਪਾਸਾ ਥੱਲੇ ਨਹੀਂ ਆਉਣ ਦੇਣਾ। ਆਪਾਂ ਜਦੋਂ ਪੂਣੀ ਕਰਨੀ ਹੈ, ਜਦੋਂ ਆਪਾਂ ਪੂਣੀ ਕਰਨੀ ਹੈ, ਆਪਣਾ ਮੋਟਾ ਪਾਸਾ ਥੱਲੇ ਆ ਜਾਂਦਾ ਹੈ ਅਤੇ ਜਦੋਂ ਆਪਾਂ ਪੱਗ ਬੰਨ੍ਹਦੇ ਆਪਾਂ ਆਪਣਾ ਮੋਟਾ ਪਾਸਾ ਉੱਪਰਲੀ ਸਾਈਡ ਰੱਖਣਾ ਹੈ। ਚੰਗੀ ਤਰ੍ਹਾਂ ਲੜ ਨੂੰ ਦੱਬ ਕੇ ਉਸਦੇ ਵਿੱਚ ਬਾਜ ਫੇਰ ਕੇ ਉਸਦੇ ਜਿਹੜੇ ਕੀ ਆ ਉਸਨੂੰ ਬਰਾਬਰ ਕਰਕੇ, ਬਰਾਬਰ ਰੱਖਦੇ ਹੋਏ ਲੜ ਨੂੰ ਚੰਗੀ ਤਰ੍ਹਾਂ ਉਸਦੀ ਮੋਟਾਈ ਨਾਲ, ਉਸਦੀ ਮੋਟਾਈ ਠੀਕ ਰੱਖਦੇ ਹੋਏ ਆਪਾਂ ਜਿਹੜਾ ਕੀ ਆ ਲੜ ਨੂੰ ਚੰਗੀ ਤਰ੍ਹਾਂ ਲਗਾ ਦੇਣਾ ਹੈ, ਫਾਸਲਾ ਬਰਾਬਰ ਰੱਖਦੇ ਹੋਏ। ਅਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਵੀ ਤੁਹਾਨੂੰ ਦਸਤਾਰ ਵਿੱਚ ਪ੍ਰੋਬਲਮ ਆਉਂਦੀ ਨਾ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਸੀਂ ਉਸ ਪ੍ਰੋਬਲਮ 'ਤੇ ਜਲਦੀ ਤੋਂ ਜਲਦੀ ਉਸ ਪ੍ਰੋਬਲਮ 'ਤੇ ਜਲਦੀ ਤੋਂ ਜਲਦੀ ਸੋਲਿਊਸ਼ਨ ਵਾਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਅਤੇ ਲੜ ਨੂੰ ਚੰਗੀ ਤਰ੍ਹਾਂ ਦੱਬ ਕੇ ਆਪਾਂ ਜਦੋਂ ਆਪਾਂ ਛੇਵਾਂ ਲੜ ਲਗਾਉਣਾ ਹੈ, ਉਂਗਲੀ ਅਤੇ ਅੰਗੂਠੇ ਨਾਲ ਪਿੱਛੋਂ ਜਿਵੇਂ ਦੱਬਦੇ ਹੁੰਦੇ ਆਪਾਂ, ਸੀ ਬਣਾ ਕੇ ਉਹ ਬਣਾਉਣੀ ਹੈ। ਪਿੱਛੋਂ ਚੰਗੀ ਤਰ੍ਹਾਂ ਲੜ ਨੂੰ ਦੱਬ ਕੇ ਆਪਾਂ ਪੂਣੀ ਦਾ ਜਿਹੜਾ ਕਿ ਸਾਰਾ ਮੋਟਾ ਪਾਸਾ ਉੱਪਰ ਰੱਖਣਾ, ਪਤਲਾ ਪਾਸਾ ਥੱਲੇ। ਪਿੱਛੋਂ ਦੱਬ ਕੇ ਲੜ ਨੂੰ ਚੌੜਾ ਕਰਕੇ ਥੋੜ੍ਹਾ ਜਿਹਾ ਖੋਲ੍ਹ ਕੇ ਪੂਣੀ ਦਾ ਮੋਟਾ ਪਾਸਾ ਉੱਪਰ ਰੱਖਦੇ ਹੋਏ, ਪਤਲਾ ਪਾਸਾ ਥੱਲੇ ਰੱਖਦੇ ਹੋਏ ਲੜ ਨੂੰ ਚੰਗੀ ਤਰ੍ਹਾਂ ਆਪਾਂ ਖੋਲ੍ਹ ਕੇ ਜਿਹੜਾ ਕਿ ਲੜ ਨੂੰ ਲਗਾਉਣਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਲੜ ਨੂੰ ਆਪਾਂ ਚੰਗੀ ਤਰ੍ਹਾਂ ਮੋਟਾ ਪਾਸਾ ਉੱਪਰ ਰੱਖਦੇ ਹੋਏ, ਥੱਲੇ ਪਤਲਾ ਪਾਸਾ ਥੱਲੇ ਰੱਖਦੇ ਹੋਏ ਲੜ ਨੂੰ ਚੰਗੀ ਤਰ੍ਹਾਂ ਲਗਾ ਦੇਣਾ ਹੈ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਵੀ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਸਾਨੂੰ ਮੋਟੀਵੇਸ਼ਨ ਵੀ ਮਿਲਦਾ ਹੈ ਅਤੇ ਸਾਡੇ ਸਾਰੇ ਵੀਰ ਜਿਹੜੇ ਕਿ ਬਹੁਤ ਮਿਹਨਤ ਕਰਦੇ ਹਨ ਸੋਹਣੀਆਂ ਦਸਤਾਰਾਂ ਸਜਾਉਣ ਦੇ ਵਿੱਚ। ਜੇਕਰ ਤੁਸੀਂ ਇੱਕ ਸ਼ੇਅਰ ਕਰਦੇ ਹੋ ਤਾਂ ਉਹ ਵੀਰਾਂ ਦਾ ਹੌਸਲਾ ਵੀ, ਉਹਨਾਂ ਦਾ ਹੌਸਲਾ ਅਫਜ਼ਾਈ ਵੀ ਹੁੰਦਾ ਹੈ, ਉਹਨਾਂ ਨੂੰ ਹੌਸਲਾ ਮਿਲਦਾ ਹੈ। ਅਤੇ ਚੰਗੀ ਤਰ੍ਹਾਂ ਆਪਾਂ ਲੜ ਨੂੰ ਸਫਾਈ ਦੇ ਵਿੱਚ ਪੇਚਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ ਆਪਾਂ ਜਿਹੜਾ ਕਿ ਲੜ ਨੂੰ ਲਗਾ ਦੇਣਾ ਹੈ ਅਤੇ ਬਾਜ ਨਾਲ ਆਪਾਂ ਆਪਣੀ ਪ੍ਰੋਪਰਲੀ ਸਫਾਈ ਕਰਨੀ ਹੈ। ਜਿੱਥੋਂ ਆਪਾਂ ਲੜ ਦੱਬਦੇ ਹਾਂ, ਨੋਕ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਲੜਾਂ ਦੀ ਸਫਾਈ ਕਰਨੀ ਹੈ।
ਬੈਕ ਤੱਕ ਆਪਾਂ ਜਿਹੜੀ ਕਿ ਚੰਗੀ ਤਰ੍ਹਾਂ ਆਪਣੀ ਸਫਾਈ ਕਰਨੀ ਹੈ ਪ੍ਰੋਪਰ ਤਰੀਕੇ ਨਾਲ। ਅਤੇ ਬਾਜ ਨਾਲ ਆਪਾਂ ਆਪਣੇ ਪੇਚਾਂ ਦਾ ਜਿਹੜਾ ਕਿ ਮੋਟਾਈ ਵੀ ਆਪਾਂ ਜੇ ਆਪਾਂ ਲੜ ਆਪਣੇ ਵੱਧ ਮੋਟੇ ਜਾਂ ਪਤਲੇ ਆਪਾਂ ਬਾਜ ਨਾਲ ਵੀ ਕਰ ਸਕਦੇ ਹਾਂ। ਕਈ ਵਾਰ ਆਪਣੇ ਲੜ ਮੋਟੇ ਹੋ ਜਾਂਦੇ, ਆਪਾਂ ਬਾਜ ਨਾਲ ਪਤਲੇ ਕਰ ਲੈਂਦੇ ਹਾਂ। ਕਈ ਵਾਰ ਆਪਣੇ ਲੜ ਜਿਹੜੇ ਕਿ ਆ ਕੁਛ ਜ਼ਿਆਦਾ ਪਤਲੇ ਹੁੰਦੇ ਆ, ਆਪਾਂ ਬਾਜ ਨਾਲ ਉਹਨਾਂ ਨੂੰ ਮੋਟੇ ਵੀ ਕਰ ਲੈਂਦੇ ਹਾਂ। ਅਤੇ ਚੰਗੀ ਤਰ੍ਹਾਂ ਆਪਾਂ ਜਦੋਂ ਵੀ ਛੇਵਾਂ ਲੜ ਲਗਾਉਣ ਤੋਂ ਬਾਅਦ ਆਪਾਂ ਜਿਹੜਾ ਕਿ ਆਪਾਂ ਜਦੋਂ ਆਪਾਂ ਆਪਣਾ ਕਲਗੀ ਲੜ ਲਗਾਉਣਾ ਹੈ, ਉਸ ਨੂੰ ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਕੇ ਉੱਪਰਲੀ ਸਾਈਡ ਤੋਂ ਸੱਜੇ ਪਾਸੇ ਅਤੇ ਖੱਬੇ ਪਾਸੇ ਦੋਨੇ ਸਾਈਡਾਂ ਤੋਂ ਮੋੜ ਕੇ ਉਸਦੀ ਇੱਕ ਤਰ੍ਹਾਂ ਦੀ ਤੈਅ ਬਣਾਉਣੀ ਹੈ। ਮਤਲਬ ਇੱਕ ਟਾਈਪ ਦੀ ਪੂਣੀ ਬਣਾ ਕੇ ਉਸਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਚੌੜਾ ਕਰਕੇ ਆਪਾਂ ਜਿਹੜਾ ਕਿ ਚੰਗੀ ਤਰ੍ਹਾਂ ਚੌੜਾ ਕਰ ਲੈਣਾ ਹੈ। ਚੌੜਾ ਕਰਕੇ ਬਾਜ ਜਿੱਥੋਂ ਤੁਹਾਨੂੰ ਉਹ ਵਲ ਲੱਗਦੇ ਹਨ, ਉੱਥੇ ਤੁਸੀਂ ਬਾਜ ਦੀ, ਜਿੱਥੋਂ ਵੀ ਤੁਹਾਨੂੰ ਆਪਣੀ ਦਸਤਾਰ ਦੇ ਵਿੱਚ ਵਲ ਲੱਗਦੇ ਹਨ ਕਲਗੀ ਲੜ ਦੇ ਵਿੱਚ, ਉੱਥੇ ਤੁਸੀਂ ਬਾਜ ਦੀ ਵਰਤੋਂ ਕਰਨੀ ਹੈ ਅਤੇ ਆਪਣੇ ਸਾਰੇ ਵਲ ਕੱਢ ਲੈਣੇ ਹਨ। ਸਾਰੇ ਵਲ ਕੱਢ ਕੇ ਆਪਾਂ ਉਂਗਲੀ ਅਤੇ ਅੰਗੂਠੇ ਨਾਲ ਜਿਹੜਾ ਕੀ ਆ ਕਲਗੀ ਨੂੰ ਘੁਮਾ ਕੇ, ਕਲਗੀ ਲੜ ਨੂੰ ਘੁਮਾ ਕੇ ਆਪਾਂ ਜਿਹੜਾ ਕੀ ਆ ਪੱਗ ਪਿੰਨ ਨੱਕ ਦੀ ਸੇਧ ਦੇ ਵਿੱਚ ਲਗਾਉਣਾ ਹੈ। ਨੱਕ ਦੀ ਸੇਧ ਲੈ ਕੇ ਆਪਾਂ ਪੱਗ ਪਿੰਨ ਨੋਜ਼ ਸੈਂਟਰ ਵਿੱਚ ਲਗਾਉਣ ਤੋਂ ਬਾਅਦ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉਸਨੂੰ ਥੋੜ੍ਹਾ ਜਿਹਾ ਚੌੜਾ ਕਰਕੇ ਉਸਦੇ ਥੋੜ੍ਹੇ ਜਿਹੇ ਵਿੱਚ ਵਲ ਪਾ ਕੇ ਆਪਾਂ ਜਿਹੜਾ ਕਿ ਲੜ ਨੂੰ ਲਗਾ ਦੇਣਾ ਹੈ ਚੰਗੀ ਤਰ੍ਹਾਂ ਆਪਾਂ। ਜੇਕਰ ਤੁਹਾਡਾ ਲੜ ਕਈ ਵਾਰ ਢਿੱਲਾ ਹੋ ਜਾਂਦਾ ਹੈ, ਤੁਸੀਂ ਬਾਜ ਦੀ ਵਰਤੋਂ ਵੀ ਕਰ ਸਕਦੇ ਹੋ ਅਤੇ ਪੱਗ ਪਿੰਨ ਲਗਾ ਸਕਦੇ ਹੋ, ਜਾਂ ਬਾਜ ਦੀ ਵਰਤੋਂ ਨਾਲ ਤੁਸੀਂ ਦੱਬ ਸਕਦੇ ਹੋ ਲੜ ਨੂੰ ਚੰਗੀ ਤਰ੍ਹਾਂ ਅੰਦਰ। ਜੇਕਰ ਤੁਹਾਡੇ ਬਾਜ ਨਾਲ ਨਹੀਂ ਲੜ ਦੱਬਿਆ ਜਾਂਦਾ, ਤੁਸੀਂ ਪੱਗ ਪਿੰਨ ਵੀ ਲਗਾ ਸਕਦੇ ਹੋ ਉੱਪਰ। ਪੱਗ ਪਿੰਨ ਦਾ ਇਹ ਫਾਇਦਾ ਹੁੰਦਾ ਕਿ ਆਪਣਾ ਜਿਹੜਾ ਕੀ ਆ ਲੜ ਢਿੱਲਾ ਨਹੀਂ ਹੁੰਦਾ ਅਤੇ ਲੜ ਟਾਈਟ ਰਹਿੰਦਾ ਹੈ। ਅਤੇ ਜਦੋਂ ਜਿਹੜਾ ਆਪਾਂ ਪਹਿਲਾਂ ਲਗਾਇਆ ਸੀ, ਜਦੋਂ ਆਪਾਂ ਸਿਰ ਢੱਕਣਾ, ਉਹਨੂੰ ਖਿੱਚ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਉਹਨੂੰ ਆਪਾਂ ਚੰਗੀ ਤਰ੍ਹਾਂ ਖਿਲਾਰ ਲੈਣਾ ਹੈ। ਲੜ ਨੂੰ ਖਿਲਾਰਨ ਤੋਂ ਬਾਅਦ ਉਹਨੂੰ ਸੱਜੇ ਪਾਸੇ ਅਤੇ ਖੱਬੇ ਪਾਸੇ ਚੰਗੀ ਤਰ੍ਹਾਂ ਸਿਰ ਢੱਕਣਾ ਹੈ। ਲੜ ਨੂੰ ਪਿੱਛੋਂ ਖਿੱਚ ਕੇ ਚੰਗੀ ਤਰ੍ਹਾਂ ਬਾਜ ਦੀ ਵਰਤੋਂ ਵੀ ਕਰ ਸਕਦੇ ਤੁਸੀਂ ਢੱਕਣ ਲਈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ, ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।